ਕਿ ਇਹਦੇ ਵਿੱਚ Faisal Jatt ਕੱਲਾ ਨਹੀਂ ਸੀ, ਇਸ ਦੇ ਵਿੱਚ ਉਸ ਦੇ ਨਾਲ ਅ, ਜਿਹੜੀ ਅ, ਉੱਥੋਂ ਦੀ ਪੁਲਿਸ ਹੈ ਉਹ ਵੀ ਅ, ਜਿਹੜੀ ਇਨਵੋਲਵ ਸੀ। ਅ, ਸਿਆਣਿਆਂ ਨੇ ਕਿਹਾ ਨਾ ਕਿ ਪ- ਪੁਲਿਸ ਦੀ ਯਾਰੀ ਵੀ ਮਾੜੀ ਤੇ ਦੁਸ਼ਮਣੀ ਵੀ ਮ- ਮਾੜੀ, ਤੇ ਜਦੋਂ Faisal Jatt ਨੇ ਉਂਗਲ ਬਾਹਰ ਕੱਢ ਲਈ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਉਹ ਨਤੀਜਾ ਤੁਹਾਡੇ ਸਾਹਮਣੇ ਆ। ਇਸ ਅ, ਰੰਜਿਸ਼ ਨੂੰ ਲੈ ਕੇ ਪੁਲਿਸ ਨੇ Faisal Jatt ਦਾ Encounter ਕੀਤਾ। ਅ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ, ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪਾਕਿਸਤਾਨ ਦੇ ਵਿੱਚ ਬਹੁਤ ਵੱਡਾ Encounter ਹੋਇਆ ਅ, Faisal Jatt ਦਾ। ਆਖਰ Faisal Jatt ਕੌਣ ਸੀ, ਅੱਜ ਇਹਦੇ ਬਾਰੇ ਗੱਲਬਾਤ ਕਰਨੀ ਆ। ਅ, Faisal Jatt ਜਿਹੜਾ ਪਾਕਿਸਤਾਨ ਰਹਿ ਰਹਿ ਰਿਹਾ ਸੀ ਤੇ ਉਹ ਅ, ਬਾਹਰਲੇ ਦੇਸ਼ ਕੁਝ ਕੁ ਸਮਾਂ ਪਹਿਲਾਂ ਬਾਹਰਲੇ ਦੇਸ਼ ਤੋਂ ਆਇਆ ਸੀ, ਈਰਾਨ ਦੇ ਵਿੱਚ ਸੀਗਾ। ਈਰਾਨ ਤੋਂ ਜਦੋਂ ਵਾਪਸ ਆਉਂਦਾ ਹੈ ਤੇ ਈਰਾਨ ਦੇ- ਦੇ ਵਿੱਚ ਵੀ ਅ, ਦੋ ਨੰਬਰ ਦਾ ਕੰਮ ਕਰਦਾ ਸੀ, ਉੱਥੇ ਵੀ ਅ, ਜਿਹੜਾ ਕਿ ਡਰੱਗਸ ਦਾ ਕੰਮ ਕਰਦਾ ਸੀ। ਤੇ ਉੱਥੋਂ ਫਿਰ ਉਹ ਉੱਥੋਂ ਦੀ ਜਿਹੜੀ ਸਰਕਾਰ ਹੈ ਉਹਨੂੰ ਅ, ਪਾਕਿਸਤਾਨ ਭੇਜ ਦਿੰਦੀ ਹੈ, ਤੇ ਪਾਕਿਸਤਾਨ ਆ ਕੇ ਇੱਕ ਬਹੁਤ ਵੱਡਾ ਡਰੱਗਸ ਦਾ ਅ, ਜਿਹੜਾ ਬਿਜ਼ਨਸ ਜਿਹੜਾ ਸ਼ੁਰੂ ਕਰ ਲੈਂਦਾ, ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਟਾਵਰ ਖੜਾ ਕਰ ਲੈਂਦਾ ਆਪਣਾ ਤੇ ਡਰੱਗਸ ਦਾ। ਤੇ ਅ, ਮੈਂ ਕਹਿ ਸਕਦਾ ਕਿ ਇਹਦੇ ਵਿੱਚ Faisal Jatt ਕੱਲਾ ਨਹੀਂ ਸੀ, ਇਸ ਦੇ ਵਿੱਚ ਉਸ ਦੇ ਨਾਲ ਅ, ਜਿਹੜੀ ਅ, ਉੱਥੋਂ ਦੀ ਪੁਲਿਸ ਹੈ ਉਹ ਵੀ ਅ, ਜਿਹੜੀ ਇਨਵੋਲਵ ਸੀ। Faisal Jatt ਦੇ ਨਾਲ ਅ, ਜਿਹੜੀ ਪੁਲਿਸ ਹੈ ਪਾਕਿਸਤਾਨ ਦੀ ਉਹ ਵੀ ਇਨਵੋਲਵ ਸੀ। ਅ, ਉਹ Faisal Jatt ਅ, ਪੁਲਿਸ ਨੂੰ ਹਰ ਅ, ਜਿਹੜਾ ਮਹੀਨਾ ਪ- ਅ, ਜਿਹੜੇ ਅ, ਰਿਸ਼ਵਤ ਦਿੰਦਾ ਕਹਿ ਸਕਦੇ ਹਾਂ ਆਪਾਂ, ਮਹੀਨਾ ਭੇਜਦਾ ਸੀਗਾ। ਪਰ Encounter ਕਿਉਂ ਹੁੰਦਾ? Encounter ਇਸ ਤਰ੍ਹਾਂ ਹੁੰਦਾ ਕਿ ਅ, ਸਿਆਣਿਆਂ ਨੇ ਕਿਹਾ ਨਾ ਕਿ ਪ- ਪੁਲਿਸ ਦੀ ਯਾਰੀ ਵੀ ਮਾੜੀ ਤੇ ਦੁਸ਼ਮਣੀ ਵੀ ਮ- ਮਾੜੀ। ਸੋ ਜ- ਜਦੋਂ ਉਂਗਲ ਸੀਗੀ ਮੂੰਹ ਦੇ ਵਿੱਚ ਤਾਂ ਅ, ਠੀਕ ਸੀ ਹਨਾ, ਜੋ ਮਰਜ਼ੀ ਕਰ ਲਓ ਠੀਕ ਸੀਗਾ ਹਨਾ। ਤੇ ਜਦੋਂ Faisal Jatt ਨੇ ਉਂਗਲ ਬਾਹਰ ਕੱਢ ਲਈ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਉਹ ਨਤੀਜਾ ਤੁਹਾਡੇ ਸਾਹਮਣੇ ਆ। ਤੇ ਦੋਸਤੋ ਗੱਲ ਇਹ ਆ ਕਿ ਅ, ਮਹੀਨਾ ਅ, ਉਹਨੇ ਅ, ਦਿੰਦਾ ਰਿਹਾ ਹਨਾ, ਓਨਾ ਚਿਰ ਕੰਮ ਚੱਲਦਾ ਰਿਹਾ। ਤੇ ਹੁਣ ਉਹਨੇ ਮਹੀਨਾ ਬੰਦ ਕਰਤਾ ਹਨਾ। ਜਦੋਂ ਉਹ ਅ, ਪੁਲਿਸ ਉਹਦੇ ਘਰੇ ਆਉਂਦੀ ਹੈ ਤੇ ਉਹਨਾਂ ਦੇ ਵਿੱਚ ਕੁਝ ਤਕਰਾਰ ਜਿਹੜਾ ਵਾ ਉਹ ਹੋ ਜਾਂਦਾ ਤੇ ਉੱਥੇ ਗੋਲੀਬਾਰੀ ਚੱਲ ਜਾਂਦੀ ਹੈ, ਜਿਹਦੇ ਵਿੱਚ ਪੁਲਿਸ ਦਾ ਇੱਕ ਜਵਾਨ ਹੈ ਜਿਹੜਾ ਉਹ ਮਾਰਿਆ ਜਾਂਦਾ। ਤੇ ਇੱਕ ਦੇ ਅ, ਸੁਣਨ ਚ ਆ ਰਿਹਾ ਕਿ ਇੱਕ ਜਿਹੜਾ ਵਾ ਉਹਦੇ ਵੀ ਗੋਲੀ ਲੱਗਦੀ, ਉਹ ਜ਼ਖਮੀ ਹੋ ਜਾਂਦਾ ਹਨਾ। ਇਸ ਅ, ਰੰਜਿਸ਼ ਨੂੰ ਲੈ ਕੇ ਪੁਲਿਸ ਨੇ Faisal Jatt ਦਾ Encounter ਕੀਤਾ ਕਿ ਉਸਦੇ ਸ- ਅ, ਪੁਲਿਸ ਦੇ ਸ- ਜਿਹੜਾ ਪੁਲਿਸ ਦਾ ਅ, ਅ, ਹੈਗਾ ਸੀਗਾ ਕਾਂਸਟੇਬਲ ਲਾ ਲਓ, ਕੁਛ ਵੀ ਅਧਿਕਾਰੀ ਲਾ ਕਹਿ ਸਕਦੇ ਹਾਂ ਆਪਾਂ, ਅਧਿਕਾਰੀ ਸੀਗਾ ਜਿਹੜਾ ਉਹਨੂੰ ਮਾਰ ਮਾਰਿਆ। ਉਸ ਦਾ ਬਦਲਾ ਲੈਣ ਵਾਸਤੇ ਇੰਨੀ ਵੱਡੀ ਫੋਰਸ ਆ ਜਿਹੜੀ ਹੈਲੀ ਪੈਡ ਵੀ ਮੰਗਾਏ ਗਏ ਸਾਰੇ ਪਾਸੇ, ਜਿਹੜਾ ਵਾ ਆਪਾਂ ਇਹ ਵੀਡੀਓ ਜਿਹੜੀ ਆ ਘੁੰਮ ਰਹੀ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਐਨਕਾਊਂਟਰ। ਇਸ ਗੱਲ ਤੇ ਵੀ ਮੈਂ ਆਉਣਾ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਐਨਕਾਊਂਟਰ ਨਹੀਂ ਆ, ਇਸ ਗੱਲ ਤੇ ਵੀ ਮੈਂ ਆਉਣਾ। ਤੇ ਜਦੋਂ ਇਹ ਗੱਲ ਹੁੰਦੀ ਹੈ ਤੇ Faisal Jatt ਤੇ ਹੈਲੀਪੈਡ ਰਾਹੀਂ ਤੇ ਉਸਦੇ ਜਿਹੜੇ ਆ ਤਿੰਨ ਉਹ ਉਹ ਜਿਹੜੇ ਲਾਸ਼ਾਂ ਬਰਾਮਦ ਹੁੰਦੀਆਂ ਨੇ, ਸਤਾਰਾਂ ਘੰਟੇ ਐਨਕਾਊਂਟਰ ਚੱਲਦਾ। ਸਤਾਰਾਂ ਘੰਟੇ ਚੱਲਣ ਤੋਂ ਬਾਅਦ ਚ ਤਿੰਨ ਲਾਸ਼ਾਂ ਬਰਾਮਦ ਹੁੰਦੀਆਂ ਨੇ, Faisal Jatt ਤੇ Faisal Jatt ਦਾ ਭਤੀਜਾ ਤੇ ਉਹਨਾਂ ਦਾ ਇੱਕ ਸਾਥੀ ਸੀਗਾ। ਤਿੰਨ ਲਾਸ਼ਾਂ ਜਿਹੜੀਆਂ ਬਰਾਮਦ ਹੋਈਆਂ ਔਰ ਤਿੰਨ ਜਾਣਿਆਂ ਨੂੰ ਮਾਰਨ ਵਾਸਤੇ ਸਤਾਰਾਂ ਘੰਟੇ ਲੱਗ ਗਏ। ਇਹ ਪਾਕਿਸਤਾਨ ਦਾ ਬਹੁਤ ਵੱਡਾ, ਕਹਿ ਨਹੀਂ ਸਕਦੇ ਕਿ ਬਹੁਤ ਵੱਡਾ ਕਹਿ ਇਹਨਾਂ ਨੇ ਕੰਮ ਕੀਤਾ। ਇਹਦੇ ਵਿੱਚ ਪਾਕਿਸਤਾਨ ਦੀ ਸਰ ਜਿਹੜੀ ਪੁਲਿਸ ਹੈ ਉਹ ਫੇਲ ਹੈ ਤੇ ਫੇਲ ਹੈ, ਇੱਥੋਂ ਹੀ ਪਤਾ ਲੱਗਦਾ ਕਿ ਇਹ ਫੇਲ ਹੈ, ਇਹ ਬਹੁਤ ਵੱਡਾ ਐਨਕਾਊਂਟਰ ਨਹੀਂ ਆ। ਸੋ ਦੂਜੀ ਗੱਲ ਇੱਥੇ ਮੈਂ ਕਹਿਣੀ ਆ ਕਿ ਉਸ ਨੇ ਵਾਕਿਆ ਹੀ ਦੱਸਤਾ ਕਿ ਉਸਨੇ ਇੱਕ ਦਰਗਾਹ ਦੇ ਵਿੱਚ ਜਾ ਕੇ ਅਨਾਉਂਸਮੈਂਟ ਕੀਤੀ ਕਿ ਮੈਂ ਤੁਹਾਡਾ ਬੰਦਾ ਨਹੀਂ ਮਾਰਿਆ, ਇਸ ਕਰਕੇ ਤੁਸੀਂ, ਮੈਂ ਤੁਹਾਡਾ ਬੰਦਾ ਨਹੀਂ ਮਾਰਿਆ, ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਜਾ ਕੇ ਪੁੱਛੋ। ਹੁਣ ਵਿੱਚ ਕੀ ਮਾਮਲਾ, ਵਿੱਚ ਕਿਹੜੀ ਗੱਲਬਾਤ ਹੈ ਉਹਦੇ, ਉਹ ਤਾਂ ਜਿਹੜੀ ਉਹਨਾਂ ਦੀ ਇਨਕੁਆਰੀ ਹੋਊਗੀ, ਸਾਰੀ ਜਾਂਚ ਹੋਊਗੀ, ਉਹਦੇ ਵਿੱਚ ਪਤਾ ਲੱਗੂਗਾ। ਤੇ ਉਹਨਾਂ ਨੇ ਉਹ Faisal Jatt ਨੇ ਸਪੀਕਰ ਦੇ ਵਿੱਚ ਬੋਲਿਆ, ਅਨਾਉਂਸਮੈਂਟ ਕੀਤੀ ਕਿ ਮੈਂ ਤੁਹਾਡਾ ਬੰਦਾ ਨਹੀਂ ਮਾਰਿਆ, ਜਿਹਨੇ ਮਾਰਿਆ ਉਹਨੂੰ ਪੁੱਛੋ। ਦੂਜੀ ਗੱਲ ਉਹਨੇ ਇੱਕ ਗੱਲ ਹੋਰ ਕਹੀ, ਕਹਿੰਦਾ ਕਿ ਉਸ ਨੂੰ ਸ਼ਹੀਦੀ ਦਾ ਦਰਜਾ ਨਾ ਦਿਓ, ਜਿਹੜੇ ਰਿਸ਼ਵਤ ਖਾਂਦੇ ਨੇ, ਜਿਹੜੇ ਲੋਕਾਂ ਦਾ ਖੂਨ ਚੂਸਦੇ ਨੇ, ਰਿਸ਼ਵਤ ਲੈਂਦੇ ਨੇ, ਉਹ ਸ਼ਹੀਦ ਨਹੀਂ ਹੁੰਦੇ। ਸੋ ਇਸ ਕਰਕੇ ਇੱਦਾਂ ਦੀਆਂ ਉਹਨੇ ਗੱਲਾਂ ਕੀਤੀਆਂ। ਤੇ ਇੱਕ ਬਹੁਤ ਵੱਡੀ ਜਿਹੜੀ ਰੀਲ ਕਹਿ ਲਈਏ ਜਾਂ ਵੀਡੀਓ ਕਹਿ ਲਈਏ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਕਿ ਮੈਂ ਮੈਦਾਨ ਛੱਡ ਕੇ ਨਹੀਂ ਭੱਜਾਂਗਾ, ਜੇ ਮੈਂ ਮੈਦਾਨ ਛੱਡ ਕੇ ਭੱਜ ਗਿਆ ਤਾਂ ਮੈਨੂੰ ਜੱਟ ਨਾ ਕਿਹੋ। ਬਹੁਤ ਡਟ ਕੇ ਮੁਕਾਬਲਾ ਕੀਤਾ। ਤੇ ਹੁਣ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਆ ਕਿ ਬਹੁਤ ਸਾਰੇ ਟੀਵੀ ਚੈਨਲ ਇੱਕ ਗੱਲ ਕਹਿ ਰਹੇ ਨੇ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਐਨਕਾਊਂਟਰ ਆ, ਪਰ ਨਹੀਂ, ਸਾਡੇ ਪੰਜਾਬ ਦੇ ਵਿੱਚ, ਸਾਡੇ ਸਿੱਖ ਇਤਿਹਾਸ ਦੇ ਵਿੱਚ ਇੱਕ ਐਨਕਾਊਂਟਰ ਹੋਇਆ ਸੀ, ਜਿਹੜਾ ਮੈਂ ਕਹਿ ਸਕਦਾ ਹਾਂ ਕਿ ਅੱਜ ਤੱਕ ਉਹ ਉਹੋ ਜਿਹਾ ਐਨਕਾਊਂਟਰ ਕਦੇ ਨਹੀਂ ਹੋਇਆ, ਹਨਾ। ਬਾਰ-ਬਾਰ ਇੱਕੋ ਕਹਿ ਰਹੇ ਨੇ ਕਿ ਇਹ ਜਿਹੜਾ ਵਾ ਦੁਨੀਆ ਦਾ ਸਭ ਤੋਂ ਵੱਡਾ ਐਨਕਾਊਂਟਰ ਆ, ਪਰ ਨਹੀਂ, ਪੰਜਾਬ ਦੇ ਵਿੱਚ ਇੱਕ ਐਸਾ ਐਨਕਾਊਂਟਰ ਹੋਇਆ ਸੀ ਅੱਜ ਤੋਂ ਕੁਝ ਸਾਲ ਪਹਿਲਾਂ, ਜਦੋਂ ਜਿਹੜਾ ਸੀਗਾ ਮਾਹੌਲ ਖਰਾਬ ਕਹਿ ਸਕਦੇ ਹਾਂ, ਇਕਾਨਵੇਂ, ਬਾਨਵੇਂ ਦੇ ਏੜ ਗੇੜ, ਮੈਨੂੰ ਪੱਕੀ ਡੇਟ ਨਹੀਂ ਯਾਦ। ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀਗਾ ਉਹ ਮਾਝੇ ਏਰੀਏ ਦੇ ਸੀਗੇ, ਬਾਬਾ ਗੁਰਬਚਨ ਸਿੰਘ ਮਾਣੋਚਾਲ, ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਸੀ। ਬਹੁਤ ਜੱਦੋ ਜਹਿਦ ਦੇ ਨਾਲ ਉਹਨਾਂ ਦਾ ਐਨਕਾਊਂਟਰ ਕੀਤਾ ਉਸ ਬਾਬਾ ਜੀ, ਮੈਂ ਕਹਿ ਸਕਦਾ ਹੈ ਨਾ, ਮੇਰੇ ਲਫ਼ਜ਼ੋਂ ਕੁਝ ਗਲਤ ਨਾ ਨਿਕਲੇ ਮੈਨੂੰ ਮਾਫ ਕਰਨਾ ਮੇਰੇ। ਤੇ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ ਸੀਗਾ ਤੇ ਬਹੁਤ ਵੱਡਾ ਜਿਹੜਾ ਵਾ ਉਹ ਐਨਕਾਊਂਟਰ ਹੋਇਆ ਸੀ। ਇਹ ਤਾਂ ਕੁਛ ਵੀ ਨਹੀਂ, ਪਰ ਫਿਰ ਵੀ Faisal Jatt ਨੇ ਡਟ ਕੇ ਮੁਕਾਬਲਾ ਕੀਤਾ, ਭਾਵੇਂ ਉਹ ਕਿ ਭਾਵੇਂ ਉਹ ਡਰੱਗਸ ਵੇਚਦਾ ਸੀਗਾ, ਭਾਵੇਂ ਉਹ ਕੁਛ ਵੀ ਕਰਦਾ ਸੀ, ਉਹ ਅਲੱਗ ਹੈ, ਪਰ ਉਹਨੇ ਇੱਕ ਜਾਂਦਾ ਜਾਂਦਾ ਇੱਕ ਸਿੱਖਿਆ ਜਿਹੜੀ ਹੈ ਉਹ ਦੇ ਗਿਆ ਕਿ ਪੁਲਿਸ ਵਾਲਿਆਂ ਤੇ ਕਦੇ ਵੀ, ਕਿਸੇ ਤੇ ਵੀ, ਪੁਲਿਸ ਵਾਲੇ ਨਹੀਂ ਮੈਂ ਕਹਿ ਸਕਦਾ, ਕਿਸੇ ਤੇ ਵੀ ਇਤਬਾਰ ਨਹੀਂ ਕਰਨਾ ਚਾਹੀਦਾ। ਇਹ ਗੱਲ ਜਿਹੜੀ ਹੈ ਉਹ ਜਾਂਦਾ ਜਾਂਦਾ ਜਿਹੜੀ ਹੈ ਸਬਕ ਦੇ ਗਿਆ Faisal Jatt. ਬਾਕੀ ਤੁਹਾਨੂੰ ਕਿੱਦਾਂ ਲੱਗਦਾ ਕਿ ਇਹ ਐਨਕਾਊਂਟਰ ਜਿਹੜਾ ਵਾ ਇਸ ਦੇ ਵਿੱਚ ਸਰਕਾਰ ਦੀ ਸ਼ਹਿ ਆ ਜਾਂ ਕੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਲੈ ਕੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।